ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਫੂਲ ਕਰਨੈਲ ਸਿੰਘ ਦੇ ਮਿੱਤਰੋ ਆਪਾਂ ਘਰੋਂ ਵੀਡੀਓ ਬਣਾ ਰਹੇ ਹਾਂ। ਤੇ ਮੱਝ ਮਿੱਤਰੋ ਆਪਾਂ ਰੇਲ ਗੱਡੀ ਦੇ ਡੱਬੇ ਜਿਹੜੀ ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਬਹੁਤ ਵੱਡਾ ਕੱਦ ਕਾਠ ਹੈ, ਵੇਲ ਬਹੁਤ ਲੰਬੀ ਹੈ ਤੇ ਚੰਗੀਆਂ ਮੱਝਾਂ ਦੇ ਵਿੱਚੋਂ ਮਿੱਤਰੋ ਵਜਨ ਦੇ ਹਿਸਾਬ ਨਾਲ, ਸਰੀਰ ਦੇ ਹਿਸਾਬ ਨਾਲ ਆਉਂਦੀ ਹੈ। ਫੇਸ ਕੁਆਲਿਟੀ ਬਹੁਤ ਚੰਗੀ ਹੈ ਤੇ ਥਣ ਲੇਵੇ ਦੀ ਮਿੱਤਰੋ ਵੀ ਸਾਫ਼ ਹੈ ਤੇ ਦੁੱਧ ਵੀ ਬਾਈ ਕਹਿੰਦਾ ਵੀ ਪਿਛਲੇ ਸੂਇਆਂ ਦਾ ਚੰਗਾ ਰਿਕਾਰਡ ਰਿਹਾ। ਤੇ ਥਣਾਂ ਦੀ ਫੇਰ ਆਪਾਂ ਕਹਿੰਦੇ ਬਹੁਤ ਹੀ ਸਾਫ਼। ਰੋਕੂਗੇ ਜੀ ਮਾੜਾ ਜਿਹਾ? ਤੇ ਥਣਾਂ ਦੀ ਬਣਤਰ ਬਹੁਤ ਚੰਗੀ, ਹਜੇ ਸੂਣ ਦੇ ਵਿੱਚ ਕੁਝ ਦਿਨ ਬਾਕੀ ਹੈ। ਤੇ ਬਾਈ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਪੂਰੀ ਇਹਦੀ ਡਿਟੇਲ ਤੁਹਾਡੇ ਨਾਲ ਸਾਂਝੀ ਕਰਾਂਗੇ। ਇਹਨੂੰ ਤੋਰ ਕੇ ਦਿਖਾ ਦਿਓ ਜੇ ਤੈਨੂੰ ਮਾੜਾ ਜਿਹਾ, ਲੰਮੀ ਤੋਰ ਕੇ ਦਿਖਾ ਦਿਓ। ਸੋ ਚੰਗੀਆਂ ਮੱਝਾਂ ਦੇ ਵਿੱਚੋਂ ਆਉਂਦੀ ਆ, ਚੰਗੇ ਜਿਹੜੀਆਂ ਫਾਰਮਾਂ ਦੇ ਵਿੱਚ ਹੁੰਦੀਆਂ ਮਿੱਤਰੋ, ਉਹ ਜੀ ਮੱਝ ਹੈ ਵੀ ਐ ਨਹੀਂ ਵੀ ਮਾੜੀ ਮੋਟੀ ਆ। ਇਹ ਜੇ ਇਹ ਜਿਹੀ ਮੱਝ ਦੇ ਮਿੱਤਰੋ ਸੰਗੇ ਸਿਮਣ ਲਾ ਕੇ ਤੁਸੀਂ ਚੰਗੀ ਬਰੀਡ ਤਿਆਰ ਕਰ ਸਕਦੇ ਹੋ। ਦੁੱਧ ਬਾਈ ਦੇ ਦੱਸਣ ਦੇ ਮੁਤਾਬਕ ਬਹੁਤ ਸੀ, ਪਰ ਆਪਾਂ ਉਸ ਹਿਸਾਬ ਨਾਲ ਹੀ ਕਹਾਂਗੇ ਜਿਵੇਂ ਬਾਈ ਕਹੂਗਾ। ਮੋੜ ਲੈ ਜੋਰੇ ਬਸ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਕੀ ਹਾਲ ਚਾਲ ਹੈ ਜੀ?
ਠੀਕ ਹੈ ਜੀ, ਠੀਕ ਹੈ।
ਪਹਿਲਾਂ ਤਾਂ ਕੱਦ ਦਾ ਅੰਦਾਜ਼ਾ ਲਾਓ ਹਨਾ, ਤੁਹਾਡੇ ਜੇ ਸਿਰ ਕੰਨੀਓ ਤਾਂ ਸਿਰ ਕੰਨੀਓ ਉੱਪਰ ਦੀ ਲੰਘਦੀ ਆ ਹਨਾ।
ਹਾਂ, ਮੈਂ ਬਹੁਤ ਵੱਡੀ ਹੈ ਜੀ।
ਹਾਂ, ਮੱਝ ਚੰਗੇ ਕੱਦ ਕਾਠ ਵਾਲੀ ਆ ਹਨਾ। ਤੇ ਸੂਆ ਕਿਹੜਾ ਜੀ ਇਹਦਾ?
ਤੀਜੇ ਸੂਏ ਸੂਗੀ, ਦੋ ਸੂਏ ਇਹਦੀਆਂ ਕੱਟੀਆਂ ਹੈਗੀਆਂ।
ਦੋ ਸੂਏ ਦੀਆਂ ਕੱਟੀਆਂ ਹੈਗੀਆਂ, ਤੀਜੇ ਸੂਏ ਸੂਗੀ।
ਹਾਂਜੀ ਹਾਂਜੀ।
ਕਿੰਨੇ ਕੁ ਦਿਨ ਰਹਿੰਦੇ ਸੂਣ ਚ?
ਇਹਦੇ ਹਜੇ ਅੱਠ ਦਿਨ ਬਾਕੀ ਹੈ ਜੀ।
ਅੱਠ ਦਿਨ।
ਹਾਂਜੀ।
ਦੁੱਧ ਕਿੰਨਾ ਕੱਢਿਆ ਜੀ?
ਇਹ ਥੋੜੀ ਸੇਵਾ ਨਾਲ ਸੋਲਾਂ ਕਿਲੋ ਦੇ ਦਿੰਦੀ ਹੈ।
ਥੋੜੀ ਸੇਵਾ ਨਾਲ, ਜੇ ਮੰਨ ਲਾ ਵੀ ਜੇ ਚੰਗੀ ਸੰਭਾਈ ਹੋਵੇ।
ਹਾਂਜੀ। ਹਾਂ, ਜ਼ਿਆਦਾ ਦੇ ਦੂਗੀ ਫਿਰ ਤਾਂ, ਕੋਈ ਬੰਦਾ ਸਾਂਭਣ ਵਾਲਾ ਚਾਹੀਦਾ, ਫਿਰ ਜ਼ਿਆਦਾ ਦੇ ਦੂ।
ਠੀਕ ਹੈ।
ਹਾਂਜੀ।
ਤੇ ਮੁੱਲ ਕਿੰਨਾ ਕਰਿਆ ਜੀ ਮੁੱਲ?
ਮੁੱਲ ਇਹਦਾ ਇੱਕ ਲੱਖ ਅੱਸੀ ਹਜ਼ਾਰ ਜੀ।
ਇੱਕ ਅੱਸੀ।
ਹਾਂਜੀ।
ਤੇ ਕੋਈ ਟੀਕਾ ਜ਼ਿਆਦਾ ਕਿਹੜਾ ਲੱਗਿਆ?
ਨਾ, ਟੀਕਾ ਨਹੀਂ ਯਾਦ ਜੀ।
ਠੀਕ ਹੈ,
ਹੈ ਹੈ ਵਧੀਆ ਲੱਗਿਆ ਵੀ ਇਹ ਵੀ ਉਹ ਹੈ, ਸਾਰੀ ਪੂਛ ਕਾਲੀ ਹੈ, ਇਹ ਵੀ ਟੀਕੇ ਦੀ ਹੈ, ਪਰ ਯਾਦ ਦੋਨੇ ਨਹੀਂ ਗੱਲ।
ਹਾਂਜੀ, ਠੀਕ ਹੈ, ਓਕੇ ਓਕੇ। ਤੇ ਫੋਨ ਨੰਬਰ ਜੀ ਆਪਣਾ?
ਫੋਨ ਨੰਬਰ ਅਠਾਨਵੇਂ ਸੱਤ ਸੌ ਤੇਈ ਅੜਤਾਲੀ ਸੱਤ ਅੜਤਾਲੀ ਅੱਠ ਸੌ ਬੱਤੀ।
ਅਠਾਨਵੇਂ ਸੱਤ ਸੌ ਤੇਈ, ਹਾਂਜੀ, ਅੜਤਾਲੀ ਅੱਠ ਸੌ ਬੱਤੀ।
ਹਾਂਜੀ।
ਠੀਕ ਹੈ। ਜੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੋਵੇ ਤਾਂ ਬਾਈ ਦੇ ਨਾਲ ਕਰ ਸਕਦਾ ਸੰਪਰਕ। ਚੰਗੀਆਂ ਮੱਝਾਂ ਦੇ ਵਿੱਚੋਂ ਮਿੱਤਰੋ ਫੇਰ ਕਹਿੰਦੇ ਵੀ ਆਉਂਦੀ ਹੈ ਤੇ ਦਿਨ ਹਜੇ ਤਕਰੀਬਨ ਸੂਣ ਦੇ ਵਿੱਚ ਅੱਠ ਦਿਨ ਬਾਕੀ ਹੈ। ਸੋ ਸਾਰੇ ਵੀਰਾਂ ਦਾ ਆਪਾਂ ਧੰਨਵਾਦ ਕਰਦੇ ਹਾਂ ਜਿਹੜੇ ਭਰਾ ਆਪਣੀ ਵੀਡੀਓ ਦੇਖਦੇ ਨੇ, ਲਾਈਕ ਕਮੈਂਟ ਕਰਦੇ ਨੇ, ਮਿਹਰਬਾਨੀ।